ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਜਾ ਸਾਹਿਬ ਦੀ। ਸਮੂਹ ਜਿੰਨੀਆਂ ਵੀ ਸੰਗਤਾਂ ਰਾਜਾ ਸਾਹਿਬ ਨੂੰ ਪਿਆਰ ਕਰਦੀਆਂ ਨੇ। ਸੋ ਆਪਣੀ ਗੱਡੀ ਖਰਾਬ ਸੀ, ਆਪਾਂ ਇਹਨੂੰ ਵਰਕਸ਼ਾਪ ਲੈ ਕੇ ਗਏ ਆਂ ਤੇ ਕੋਈ ਪ੍ਰੋਬਲਮ ਵੀ ਨਹੀਂ ਨਿਕਲੀ। ਤੇ ਬਾਅਦ 'ਚੋਂ ਆਪਾਂ ਫਿਰ ਘਰ ਲੈ ਆਏ ਸੀ ਤੇ ਦੁਬਾਰਾ ਫਿਰ ਨਹੀਂ ਚੱਲੀ, ਦੋ ਕੁ ਗੇੜੇ ਲਾ ਕੇ ਹੁਣ ਆਪਾਂ ਫਿਰ ਵਰਕਸ਼ਾਪ ਲੈ ਕੇ ਗਏ ਹੋਏ ਆਂ ਤੇ ਪੂਰੀ ਗੱਡੀ ਆਪਾਂ ਚੈੱਕ ਕਰਾਈ ਏ। ਤੇ ਹੋਰ ਵੀ ਗੱਡੀਆਂ ਬਹੁਤ ਆਈਆਂ ਸੀ ਉੱਥੇ ਤੇ ਆਪਣੀ ਗੱਡੀ ਨੂੰ ਵੀ ਲੱਗੇ ਹੋਏ ਸੀ। ਫਿਰ ਸਾਰੀ ਸਰਵਿਸ ਕਰਾਈ ਏ ਤੇ ਹੋਰ ਜਿੰਨੇ ਵੀ ਛੋਟੇ ਛੋਟੇ ਕੰਮ ਸੀ ਉਹ ਕਰਾਏ ਨੇ ਤੇ ਮਿਸਤਰੀ ਸਾਹਿਬ ਨੇ ਪੂਰੀ ਤਸੱਲੀ ਕੀਤੀ ਏ। ਤੇ ਇਹ ਆਪਣੇ ਕੋਲ ਹੀ ਗੈਰਜ ਏ ਜੀ, ਨਵਾਂ ਸ਼ਹਿਰ, ਪੱਪੂ ਮਿਸਤਰੀ। ਤੇ ਫਿਰ ਇੰਜਣ ਦਾ ਉਹਨਾਂ ਨੇ ਜੋ ਕੁਛ ਵੀ ਕੰਮ ਸੀ ਉਹ ਸਾਰਾ ਕੀਤਾ ਏ। ਤੇ ਰਾਜਾ ਸਾਹਿਬ, ਗੱਡੀ ਚੱਲਣ ਕਰਕੇ ਜ਼ਿਆਦਾ ਹੀਟ ਹੋ ਰਹੀ ਏ ਤੇ ਸਾਰੇ ਵਾਲ ਸਾਫ਼ ਕਰਕੇ ਹੁਣ ਟਰਾਈ ਲੈ ਕੇ ਆਏ ਨੇ ਤੇ ਭਾਜੀ ਦੇ ਲੜਕਾ ਗਏ ਨੇ ਟਰਾਈ ਲੈਣ ਵਾਸਤੇ ਤੇ ਉਹਨਾਂ ਨੇ ਐਨ ਪੂਰੀ ਤਸੱਲੀ ਬਖਸ਼ ਕੰਮ ਕਰਕੇ ਆਪਾਂ ਨੂੰ ਦਿੱਤਾ ਏ। ਤੇ ਉਹਨਾਂ ਨੇ ਟਰਾਈ ਲੈ ਕੇ ਐਨ ਕੱਲੀ ਕੱਲੀ ਚੀਜ਼ ਚੈੱਕ ਕਰਕੇ ਫਿਰ ਦੁਬਾਰਾ ਆਏ। ਉਹਨਾਂ ਨੂੰ ਲੱਗਿਆ ਵੀ ਕੋਈ ਹਜੇ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਏ ਤੇ ਉਹਨਾਂ ਨੇ ਫੇਰ ਦੁਬਾਰਾ ਗੇੜਾ ਲਾਇਆ। ਉਸ ਤੋਂ ਬਾਅਦ ਫੇਰ ਦੁਬਾਰਾ ਹੁਣ ਗੱਡੀ ਦੁਬਾਰਾ ਲੈ ਕੇ ਆਏ ਨੇ। ਹੁਣ ਫੇਰ ਗੈਰਜ ਦੇ ਅੰਦਰ ਲੈ ਗਏ ਨੇ ਤੇ ਅੰਦਰ ਲਿਜਾ ਕੇ ਉਹਨਾਂ ਨੇ ਫੇਰ ਦੁਬਾਰਾ ਇਹਨੂੰ ਚੈੱਕ ਕੀਤਾ ਏ ਕੀ ਪ੍ਰੋਬਲਮ ਹੈ। ਫੇਰ ਉਹਨਾਂ ਨੇ ਇਹਨੂੰ ਜੈਕ ਪ੍ਰੈਸ਼ਰ ਦੇ ਉੱਤੇ ਚੜ੍ਹਾ ਕੇ ਫੇਰ ਪੂਰੀ ਤਸੱਲੀ ਤਰ੍ਹਾਂ ਉਹਨਾਂ ਨੇ ਕੰਮ ਕੀਤਾ ਏ। ਤੇ ਮੈਂ ਕਿਹਾ ਸੀ, ਭਾਜੀ, ਵੀ ਸੰਗਤਾਂ ਨੂੰ ਦੂਰੋਂ ਨੇੜਿਓਂ ਲੈ ਕੇ ਆਉਣਾ ਏ, ਰਾਤ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਤੁਸੀਂ ਬਿਲਕੁਲ ਵਧੀਆ ਤਰੀਕੇ ਨਾਲ ਕੰਮ ਕਰੋ। ਉਹਨਾਂ ਨੇ ਪੂਰਾ ਕੰਮ ਕਰਕੇ ਤੇ ਉੱਥੇ ਹੋਰ ਵੀ ਗੱਡੀਆਂ ਆਈਆਂ ਸੀ, ਕਿਸੇ ਦਾ ਏਸੀ ਕੂਲਿੰਗ ਨਹੀਂ ਕਰ ਰਿਹਾ। ਤੇ ਜਿਹੜੇ ਰਾਜਾ ਸਾਹਿਬ ਨੂੰ ਮੰਨਣ ਵਾਲੇ ਨੇ, ਉਹਨਾਂ ਨੇ ਫਰੀ ਸੇਵਾ ਤੇ ਗੱਡੀਆਂ ਲਾਈਆਂ ਹੋਈਆਂ ਨੇ। ਹੋਰ ਵੀ ਮੇਰੇ ਭਰਾ ਉਸ ਵਰਕਸ਼ਾਪ ਤੇ ਆਪਣੀਆਂ ਗੱਡੀਆਂ ਲੈ ਕੇ ਆਏ ਸੀ। ਸੋ ਆਪਣੀ ਗੱਡੀ ਦਾ ਜਿਹੜਾ ਕੋਈ ਗਰਮ ਹੋ ਰਹੀ ਸੀ, ਉਹਦਾ ਉਹਨਾਂ ਨੇ ਸਾਰਾ ਕੰਮ ਕਰਤਾ। ਤੇ ਬਾਅਦ ਵਿੱਚ ਟਰਾਈ ਲੈ ਕੇ ਉਹਨਾਂ ਨੇ ਲੱਗਿਆ ਬ੍ਰੇਕਾਂ ਘੱਟ ਨੇ, ਸਾਰੇ ਲੈਦਰ ਵਗੈਰਾ ਪਾਏ ਨੇ ਤੇ ਐਨ ਪ੍ਰੋਪਰ ਤਸੱਲੀ ਬਖਸ਼ ਉਹਨਾਂ ਨੇ ਕੰਮ ਕਰ ਦਿੱਤਾ ਏ। ਤੇ ਬਹੁਤ ਸੋਹਣੀ ਗੱਡੀ ਬਣ ਗਈ ਏ। ਤੇ ਹੁਣ ਦੁਬਾਰਾ ਉਹ ਫੇਰ ਟਰਾਈ ਲੈਣ ਚੱਲੇ ਨੇ। ਤੇ ਹੁਣ ਭਾਜੀ ਦੇ ਡੈਡੀ ਜੀ ਆਪ ਚੱਲੇ ਨੇ ਟਰਾਈ ਲੈਣ ਵਾਸਤੇ, ਪੱਪੂ ਭਾਜੀ। ਤੇ ਹੁਣ ਇਹ ਟਰਾਈ ਲੈ ਕੇ ਆਵਣਗੇ ਤੇ ਫਿਰ ਆਪਾਂ ਨੂੰ ਦੱਸਣਗੇ। ਤੇ ਟਰਾਈ ਲੈ ਕੇ ਆਏ, ਸਹੀ ਸੀ। ਉਸ ਤੋਂ ਬਾਅਦ ਆਪਾਂ ਰਾਜਾ ਸਾਹਿਬ ਜਾ ਕੇ ਇਹ ਪੋਸਟਰ ਲਿਆਂਦਾ ਤੇ 2499 ਆਪਣਾ ਨੰਬਰ ਹੈ ਪੋਸਟਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਰਾਜਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਕੀ ਸਿੱਖ ਸੰਗਤਾਂ ਮਨਾ ਰਹੀਆਂ ਨੇ। ਤੇ ਅੱਜ ਰਾਜਾ ਸਾਹਿਬ ਜੀ ਦੇ ਮੇਲੇ ਤੇ ਆਉਣ ਵਾਲੀਆਂ ਸੰਗਤਾਂ ਵਾਸਤੇ ਬਿਲਕੁਲ ਫਰੀ ਸੇਵਾ ਤੇ ਗੱਡੀਆਂ ਲੱਗੀਆਂ ਹੋਈਆਂ ਨੇ। ਮੈਂ ਤੁਹਾਨੂੰ ਵਿਖਾਦਾ ਹਾਂ। ਆਹ ਦੇਖੋ ਜੀ ਗੱਡੀ ਖੜ੍ਹੀ ਤੇ ਆਹ ਛਬੀਲ ਲੱਗੀ ਹੋਈ ਹੈ ਜੀ। ਇਹ ਪਿੰਡ ਹੈ ਹਕੀਮਪੁਰ, ਕੋਆਪਰੇਟਿਵ ਬੈਂਕ ਦੇ ਕੋਲ ਆਪਾਂ ਇਸ ਟਾਈਮ ਇੱਥੇ ਖੜ੍ਹੇ ਹੋਏ ਹਾਂ। ਤੇ ਆਪਣੀ ਜਿਹੜੀ ਗੱਡੀ ਏ, ਉਹ ਅੱਗੇ ਸਵਾਰੀਆਂ ਨੂੰ ਲਾਹਣ ਗਈ ਏ। ਤੇ ਮੈਂ ਇੱਥੇ ਹਕੀਮਪੁਰ ਛਬੀਲ ਕੋਲ ਬੈਠ ਗਿਆ ਸੀ ਤੇ ਇੱਕ ਸਵਾਰੀ ਵੱਧ ਸੀ, ਉਹਦੇ ਕਰਕੇ ਫਿਰ ਮੈਂ ਇੱਥੇ ਬੈਠ ਗਿਆ ਤੇ ਆਪਾਂ ਸਵਾਰੀਆਂ ਨੂੰ ਛੱਡਣ ਗਏ ਨੇ ਰਾਜਾ ਸਾਹਿਬ ਦੀ ਸੰਗਤ ਨੂੰ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਗੱਡੀਆਂ ਆ ਰਹੀਆਂ ਨੇ ਬਿਲਕੁਲ ਫਰੀ। ਇਹ ਸਾਰੇ ਰਾਜਾ ਸਾਹਿਬ ਨੂੰ ਪਿਆਰ ਕਰਨ ਵਾਲੇ ਨੇ। ਤੇ ਕਿਸੇ ਵੀ ਸੰਗਤਾਂ ਨੇ, ਜੇ ਕੋਈ ਲੋਕਲ ਸੰਗਤ ਹੈ, ਜਿਵੇਂ ਹਕੀਮਪੁਰ ਦੀ, ਚਾਹਲ ਕਲਾਂ ਦੀ, ਰਟੈਂਡੇ ਦੀ ਤੇ ਆਪਣੇ ਪਤਰੋੜ ਦੀ, ਇੱਧਰ ਸੋਢੋਂ, ਜਿੰਨੇ ਵੀ ਨੇੜੇ ਨੇੜੇ ਲੋਕਲ ਪਿੰਡ ਤੇ, ਜੇ ਉਹਨਾਂ ਨੇ ਭਾਈ ਸ਼ਾਮ ਸਵੇਰੇ ਵੀ ਜਾਣਾ ਹੋਵੇ ਤੇ ਤੁਸੀਂ ਦਾਸ ਨਾਲ ਸੰਪਰਕ ਕਰ ਲਓ। ਆਪਣੀ ਗੱਡੀ ਏ 2499, ਫਰੀ ਸੇਵਾ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਵੀ ਸੰਗਤਾਂ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਵੇਂ ਕਿ ਆਪਣੇ ਇਲਾਕੇ ਦੇ ਵਿੱਚ ਚੱਕਦਾਨਾ, ਰਾਪੜ, ਔੜ, ਰਾਹੋਂ, ਅਪਰਾ, ਜਿਹੜੇ ਵੀ ਲੋਕਲ ਪਿੰਡ ਨੇ ਆਪਣੇ, ਸੋ ਕਿਸੇ ਨੂੰ ਵੀ ਰਾਜਾ ਸਾਹਿਬ ਜਾਣ ਵਾਸਤੇ ਗੱਡੀ ਦੀ ਜ਼ਰੂਰਤ ਹੋਵੇ ਤੇ ਤੁਸੀਂ ਦਾਸ ਭਾਈ ਕਰਨੈਲ ਸਿੰਘ ਜੀ, ਪਿੰਡ ਚਾਹਲ ਕਲਾਂ, ਆਪਣਾ ਨੰਬਰ ਹੈ ਜੀ 9501822184। ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਅੱਜ ਦੁਪਹਿਰ ਤੋਂ ਫੇਰ ਗੱਡੀ ਸ਼ੁਰੂ ਹੋ ਗਈ ਏ, ਕਿਉਂਕਿ ਪਹਿਲਾਂ ਕੁਛ ਪ੍ਰੋਬਲਮ ਆ ਗਈ ਸੀ ਗੱਡੀ ਵਿੱਚ ਤੇ ਆਪਾਂ ਉਹਨੂੰ ਠੀਕ ਕਰਾ ਕੇ ਲਿਆਂਦਾ ਏ। 2 ਵਜੇ ਤੋਂ ਬਾਅਦ ਫੇਰ ਰੈਗੂਲਰ ਚੱਲ ਰਹੀ ਏ ਤੇ ਤੁਸੀਂ ਭਾਈ ਰਾਜਾ ਸਾਹਿਬ ਦੇ ਦੀਦਾਰ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।